ਆ ਵੇਖੋ ਕਿਵੇਂ ਸ਼ਰੇਆਮ ਗੁੰਡਾਗਰਦੀ ਹੋਈ ਹੈ। ਤਾਂ ਪਿੰਡ ਦੇ ਮੌਜੂਦਾ ਪੰਚਾਇਤ ਮੈਂਬਰ ਦੇ ਘਰ ਦੇ ਵਿੱਚ ਪੱਚੀ ਦੇ ਕਰੀਬ ਵਿਅਕਤੀਆਂ ਨੇ ਭੰਨਤੋੜ ਕਰ ਦਿੱਤੀ ਹੈ ਤੇ ਤਿੰਨ ਵਿਅਕਤੀ ਜ਼ਖਮੀ ਹੋਏ ਨੇ। ਪੁਲਿਸ ਥਾਣਾ ਧਨੌਲਾ ਦੇ ਅਧੀਨ ਆਉਂਦੇ ਪਿੰਡ ਫਤਿਹਗੜ੍ਹ ਛੰਨਾ ਦਾ ਇਹ ਮਾਮਲਾ ਹੈ, ਜਿੱਥੇ ਪੱਚੀ ਦੇ ਕਰੀਬ ਵਿਅਕਤੀਆਂ ਨੇ ਘਰ ਜੋ ਕਿ ਮੌਜੂਦਾ ਪੰਚਾਇਤ ਮੈਂਬਰ ਦਾ ਦੱਸਿਆ ਜਾ ਰਿਹਾ, ਉੱਥੇ ਅੰਦਰ ਵੜ ਕੇ ਭੰਨਤੋੜ ਕੀਤੀ ਹੈ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਦੱਸਿਆ ਜਾ ਰਿਹਾ ਕਿ ਜਿਹੜੇ ਫਤਿਹਗੜ੍ਹ ਛੰਨਾ ਦੇ ਮੌਜੂਦਾ ਪੰਚਾਇਤ ਮੈਂਬਰ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਪਿਛਲੇ ਦਿਨੀ ਉਹਨਾਂ ਦੇ ਘਰ ਦੇ ਮੁੱਖ ਗੇਟ ਦੇ ਵਿੱਚ ਕੁਝ ਵਿਅਕਤੀਆਂ ਨੇ ਮੋਟਰਸਾਈਕਲ ਲਿਆ ਕੇ ਮਾਰਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਜਾਣਕਾਰੀ ਪਿੰਡ ਪੰਚਾਇਤ ਤੇ ਪੁਲਿਸ ਨੂੰ ਦਿੱਤੀ ਸੀ। ਇਸ ਤੋਂ ਖਫਾ ਹੋ ਕੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਹੀ ਆਪਣੇ ਸਾਥੀਆਂ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਜਾਣਬੁੱਝ ਕੇ ਉਹਨਾਂ ਦੇ ਨਾਲ ਖਾਰ ਖਾ ਰਹੇ ਨੇ, ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਭੰਨਤੋੜ ਕੀਤੀ ਗਈ ਹੈ ਤੇ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਕਿ ਘਰ ਦੇ ਕਈ ਮੈਂਬਰ ਵੀ ਜ਼ਖਮੀ ਹੋਏ ਨੇ। ਉਹਨਾਂ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਹੈ।
ਕੱਲ੍ਹ ਤਾਂ ਇਹ ਤਿੰਨ ਵਜੇ ਦੇ ਸਾਡੇ ਨਾਲ ਪੰਗੇ ਲੈਣ ਲੱਗਿਆ ਇਹ। ਅਸੀਂ ਨਾ ਪੰਚਾਇਤ 'ਚ ਆ, ਮੈਂ ਮੌਜੂਦਾ ਪੰਚਾਇਤ ਮੈਂਬਰ। ਇਹ ਕੋਈ ਨਾ ਪਿੰਡ ਦੇ ਵਿੱਚ ਗੜਬੜ ਕਰਦੇ ਆ। ਚਲੋ ਅਸੀਂ ਕਿਸੇ ਗੱਲ ਤੋਂ ਇਹਨਾਂ ਮਾੜਾ ਮੋਟਾ ਰੋਕ ਟੋਕ ਕਰਤੀ, ਉਹਦਾ ਕਰਕੇ ਮੇਰੇ ਘਰ 'ਤੇ ਨਾ ਅਟੈਕ ਕਰਿਆ ਅਤੇ ਨਾਲੇ ਮੇਰੇ ਫਾਰਮ 'ਚ ਅਟੈਕ ਕਰਿਆ। ਤੁਹਾਨੂੰ ਫਾਰਮ ਵੀ ਦਿਖਾ ਕੇ ਲਿਆਉਂਗਾ ਮੈਂ। ਉੱਥੇ ਬਹੁਤ ਜ਼ਿਆਦਾ ਨੁਕਸਾਨ ਕਰਕੇ ਆਇਆ। ਹਰ ਇੱਕ ਚੀਜ਼ ਮੇਰੀ ਭੰਨਤੀ, ਮੇਰੇ ਭਰਜਾਈ ਦੇ ਸਿਰ 'ਤੇ ਕਿਰਪਾਨ ਮਾਰੀ ਅਤੇ ਮੇਰੇ ਡੈਡੀ ਦੇ ਸੱਟਾਂ ਨੇ, ਮੇਰੇ ਚਾਚੇ ਦੇ ਸੱਟਾਂ ਨੇ, ਮੇਰੇ ਬੱਚਿਆਂ ਦੇ ਸੱਟਾਂ ਨੇ। ਅਤੇ ਆਹ ਬਾਕੀ ਤੁਸੀਂ ਦੇਖ ਹੀ ਰਹੇ ਹੋ, ਗਾਹਾਂ ਤੁਹਾਨੂੰ ਅੱਜ ਦਿਖਾ ਦਿੰਦਾ ਸਾਰੇ ਇੱਧਰ ਕਮਰੇ ਦਿਖਾ ਦਿੰਦੇ ਹਾਂ, ਗੇਟ ਦੇਖ ਲਓ। ਅਤੇ ਇਹਨਾਂ ਨੇ ਬਦਮਾਸ਼ੀ ਕਰੀ ਆ, ਘੱਟੋ ਘੱਟ ਇਹਨਾਂ ਨੂੰ ਸਾਲ ਭਰ ਹੋ ਗਿਆ ਇਹ ਕੁਛ ਕਰਦੇ ਨੂੰ ਬੰਦਿਆਂ ਨੂੰ। ਇਹ ਬਾਰ ਵਾਲੇ ਵੱਜਦੇ ਆ ਅਤੇ ਬਾਰੀਏ ਇਹਨਾਂ ਨਾਲ ਪਿੰਡ 'ਚੋਂ ਮੁੰਡਾ ਗਾ ਇੱਕ ਕਰਨੈਲ ਦਾ ਪੋਤਾ ਕੰਦੀਕੇ ਦਾ, ਇੱਕ ਮੰਗੇ ਦੇ ਪੁੱਤ ਆ ਅਤੇ ਬਾਕੀ ਹੋਰ ਵਿਹੜੇ 'ਚੋਂ ਆ ਮਾੜੂ ਦਾ ਮੁੰਡਾ ਅਤੇ ਮਿੱਠੂ ਦਾ ਮੁੰਡਾ। ਇਹ ਮੌਜੂਦਾ ਅਸੀਂ ਪਕੜ ਲਿਆ ਅਤੇ ਐਚ ਐਸ ਸਾਹਿਬ ਨੇ। ਬਾਕੀ ਇਹ ਫਰਾਰ ਨੇ। ਚਾਲੀ ਪੰਤਾਲੀ ਬੰਦੇ ਸੀ ਇਹ ਜਦੋਂ ਇੱਥੇ ਅਟੈਕ ਕਰਿਆ ਸਾਡੇ ਘਰ 'ਤੇ। ਅਤੇ ਬਹੁਤ ਅਟੈਕ ਕਰਿਆ ਗਿਆ। ਫਾਰਮ 'ਚ ਜਾ ਕੇ ਦੇਖ ਕੇ ਆਓ, ਉੱਥੇ ਵੀ ਕੈਮਰੇ ਹੈਗੇ ਆਪਣੇ, ਉੱਥੇ ਕੈਮਰਿਆਂ 'ਚ ਵੀਡੀਓ ਵੀ ਤੁਹਾਨੂੰ ਅਸੀਂ ਦੇ ਦਿੰਦੇ ਹਾਂ, ਤੁਸੀਂ ਨਾਲ ਚੱਲੋ ਸਾਡੇ।
ਕੱਲ੍ਹ ਵੀ ਤਖਤੇ ਭੰਨ ਗਏ, ਅੱਜ ਫੇਰ ਸਾਰੇ ਮਰ ਵੀਹ ਪੱਚੀ ਪੱਚੀ ਤੀਹ ਬੰਦੇ ਆ ਕੇ ਸਾਡੇ ਸਾਰੇ ਮਤਲਬ ਕਿ ਮੇਰੇ ਚਾਚੇ ਦੇ ਮੁੰਡਿਆਂ ਦੇ ਸਾਰੇ ਤਖਤੇ ਕੀ ਸਾਰਾ ਕੁਝ ਭੰਨ ਕੇ, ਫਰਿੱਜ ਕੀ, ਮੋਟਰਸਾਈਕਲ ਸਾਰਾ ਕੁਝ ਭੰਨ ਕੇ ਭਾਂਡੇ ਭੁੰਡੇ ਖਿਆ। ਉਹ ਮੂਵੀ ਬਣੀ ਹੋਈ ਹੈ।
ਰੌਲਾ ਕੀ ਹੈ, ਲੜਾਈ ਦਾ ਕਾਰਨ?
ਲੜਾਈ ਕੋਈ ਕਾਰਨ ਨਹੀਂ ਆ, ਸਿੱਧੇ ਆ ਕੇ ਕੱਲ੍ਹ ਸਾਡੇ ਸਾਰੇ ਤਖਤੇ ਭੰਨਤੇ ਸੀਗੇ ਮੇਰੇ ਚਾਚੇ ਦੇ ਮੁੰਡੇ।
ਕਿੰਨੇ ਜਾਣੇ ਸੀ, ਕੌਣ ਨੇ ਤੇ ਕਿਹੜਾ ਪਿੰਡ ਹੈ?
ਇਹ ਪਿੰਡ ਫਤਿਹਗੜ੍ਹ ਛੰਨਾ ਜੀ।
ਅੱਛਾ, ਕੌਣ ਸੀਗੇ ਉਹ, ਪਿੰਡ ਦੇ ਨੇ ਕਿ ਬਾਹਰੋਂ ਬੰਦੇ ਨੇ?
ਕੁਛ ਬਾਹਰੋਂ ਬੰਦੇ ਆ, ਕੁਛ ਪਿੰਡ ਦੇ ਆ ਜੀ।
ਅਸਲੀ ਮਸਲਾ ਕੀ ਹੈ? ਕਾਰਨ ਕੀ ਹੋਇਆ ਲੜਾਈ ਦਾ?
ਕਾਰਨ ਤਾਂ ਇਹ ਕੁਛ ਵੀ ਨਹੀਂ ਆ, ਸਿੱਧੇ ਕੱਲ੍ਹ ਹੀ ਕਾਰਨ ਹੋਇਆ ਜੀ। ਕੱਲ੍ਹ ਸਿੱਧੇ ਆ ਕੇ ਸਾਡੇ ਆਪਣੇ ਚਾਚੇ ਦੇ ਮੁੰਡੇ ਦੇ ਤਖਤੇ ਭੰਨਤੇ ਜੀ।
ਹਾਂ। ਅੱਜ ਕਿੰਨੇ ਜਾਣੇ ਸੀਗੇ, ਕਿਹੜੇ ਹਥਿਆਰ ਸੀ?
ਇਹ ਤਖਤੇ ਭੰਨ ਤੋਂ ਬਾਅਦ ਹੈਂ
ਅੱਜ ਕਿੰਨੇ ਜਾਣੇ ਸੀ, ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਅ, ਅ, ਆਪਣੇ ਤਲਵਾਰਾਂ ਸੀਗੀਆਂ, ਅ, ਆਪਣੇ ਗੰਡਾਸੇ ਸੀਗੇ ਤੇ ਆਮ ਨਾਲ ਆ, ਦੇਸੀ ਅ, ਛੋਟੀਆਂ ਵੀ।
ਕੋਈ ਗੋਲੀ ਵੀ ਚੱਲੀ ਇੱਥੇ?
ਨਹੀਂ, ਗੋਲੀ ਨਹੀਂ ਚੱਲੀ।
ਕਿੰਨੀ ਕੁ ਉਮਰ ਦੇ ਸੀਗੇ, ਕੀ ਕਹਿੰਦੇ
ਮੁੰਡੀ ਹੀ ਰਾਜੇ ਲੈ ਕੇ ਅਠਾਰਾਂ ਵੀਹ ਤੋਂ ਲੈ ਕੇ ਤਕਰੀਬਨ ਸਤਾਈ ਅਠਾਈ ਅ, ਤੋਂ ਬਾਅਦ, ਅ, ਥੱਲੇ ਥੱਲੇ ਜੀ।
ਲੜਾਈ ਦਾ ਕਾਰਨ ਹੋਊਗਾ ਕੋਈ?
ਕੋਈ ਕਾਰਨ ਨਹੀਂ ਜੀ ਹੈ, ਕੱਲ੍ਹ ਅਚਾਨਕ ਹੀ ਸਾਡੇ ਤਖਤੇ ਭੰਨ ਕੇ ਗਏ।
ਪੁਲਿਸ ਕਾਰਵਾਈ ਹੋਈ ਕੋਈ?
ਪੁਲਿਸ ਬਾਰਾਂ ਤੇ ਫੋਨ ਕਰਦੇ ਰਹੇ ਆ, ਉਹ ਵੀ ਮੰਨ ਕੇ ਦੋ ਘੰਟੇ ਬਾਅਦ ਆਈ ਆ। ਫਿਰ ਅ, ਅ, ਦੋ ਘੰਟੇ ਬਾਅਦ ਫਿਰ ਆਉਣ ਤੋਂ ਬਾਅਦ ਪਹਿਲਾਂ ਥਾਣੇ ਅ, ਥਾਣੇ ਫੋਨ ਕਰਦੇ, ਅ, ਆਪਣੇ ਇੱਕ ਸੌ ਬਾਰਾਂ ਤੇ ਫੋਨ ਕਰਦੇ ਰਹੇ ਆ ਜੀ। ਫਿਰ ਥਾਣੇ ਕੀਤਾ ਜੀ, ਉਹ ਥਾਣੇ ਵਾਲੇ ਵੀ ਨਹੀਂ ਪਹੁੰਚੇ। ਫਿਰ ਹੈੱਡਕੁਆਟਰ ਆਪਣੇ ਅਹ ਬਰਨਾਲੇ ਦੇ ਐਸ ਪੀ ਸਿੱਪਰ ਸਾਹਿਬ ਨੂੰ ਫੋਨ ਕੀਤਾ, ਉਹਨੇ ਨੰਬਰ ਦਿੱਤਾ ਐਸ ਐਚ ਓ ਨੂੰ, ਫਿਰ ਉਹ ਪਹੁੰਚੇ ਜੀ।
ਕਿੰਨੇ ਜਾਣੇ ਜ਼ਖਮੀ ਹੋ ਤੁਸੀਂ?
ਅਸੀਂ ਅੱਜ ਹੈਗੇ ਆ ਜੀ ਅ, ਤਿੰਨ ਅ, ਤਿੰਨ ਚਾਰ ਜਾਣੇ ਆ ਜੀ। ਚਾ- ਤਿੰਨ ਆਪਣਾ ਤਿੰਨ ਹੈ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਪੂਰਾ ਉਹਨਾਂ ਤੇ ਕੋਈ ਅ, ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਮਤਲਬ ਕਿ ਜਿੰਨੇ ਵੀ ਬੰਦੇ ਆ ਉਹ ਸਾਰੇ ਫੜੇ ਜਾਣ। ਇਹ ਗੁੰਡਾਗਰਦੀ ਬਹੁਤ ਜ਼ਿਆਦਾ ਕਰ ਰਿਹਾ ਹੈ।
ਹਾਂ, ਇਹ ਨਾ ਅ, ਫਤਿਹਗੜ੍ਹ ਛੰਨਾ ਪਿੰਡ ਦੀ ਵਾਰਦਾਤ ਹੈ। ਪਰਸੋਂ ਦੀ ਗੱਲ ਹੈਗੀ ਵੀ ਚਮਕੌਰ ਸਿੰਘ ਇੱਕ ਮੈਂਬਰ ਹੈਗਾ, ਉਹਨਾਂ ਦੇ ਘਰ ਦੇ ਵਿੱਚ ਸੁਖਪ੍ਰੀਤ ਬਾਰੀਆ ਤੇ ਦੋ ਮੁੰਡੇ ਹੋਰ ਸੀਗੇ, ਉਹਨਾਂ ਦਾ ਮੋਟਰਸਾਈਕਲ ਜਾ ਕੇ ਉਹਨਾਂ ਦੇ ਗੇਟ 'ਚ ਵੱਜਿਆ ਸੀ। ਜਦੋਂ ਉਹ ਚਮਕੌਰ ਮੈਂਬਰ ਨੇ ਕਿਹਾ ਵੀ ਤੁਸੀਂ ਇੱਥੇ ਜਿਹੜਾ ਹੈਗਾ ਵੀ ਮੇਰਾ ਗੇਟ ਠੀਕ ਕਰਾ ਕੇ ਦਿਓ, ਉਹਨਾਂ ਦਾ ਉਨੇ ਟਾਈਮ ਲਈ ਉਹਨਾਂ ਨੇ ਮੋਟਰਸਾਈਕਲ ਵੈਸੇ ਰੱਖ ਲਿਆ ਸੀਗਾ ਇੱਕ ਤਰ੍ਹਾਂ ਦਾ ਵੀ ਐਜ਼ ਅ ਸਿਕਿਉਰਿਟੀ। ਉਹ ਉਦੋਂ ਬਾਅਦ ਉਹ ਕਹਿੰਦੇ ਠੀਕ ਹੈ ਜੀ ਵੀ ਅਸੀਂ ਗੇਟ ਠੀਕ ਕਰਾ ਦਾਂਗੇ। ਬਾਅਦ 'ਚ ਉਹਨਾਂ ਨੇ ਫੋਨ ਕਰਕੇ ਕਿਹਾ ਵੀ ਅਸੀਂ ਗੇਟ ਤਾਂ ਬਾਅਦ 'ਚ ਠੀਕ ਕਰਾਵਾਂਗੇ, ਮੋਟਰਸਾਈਕਲ ਤਾਂ ਅਸੀਂ ਹੁਣੇ ਲੈ ਕੇ ਜਾਵਾਂਗੇ। ਚਲੋ ਐਂ ਕਰਦੇ ਹੋਏ ਉਹ ਉੱਥੇ ਉਹਦੇ ਨਾਲ ਚਮਕੌਰ ਮੈਂਬਰ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗ ਗਈ। ਉਦੋਂ ਚਲੋ ਉਹ ਟਿਕ ਟਕਾ ਪਿੰਡ ਪੱਧਰ 'ਤੇ ਹੋ ਗਿਆ। ਅਗਲੇ ਦਿਨ ਤੱਕ ਜਦੋਂ ਉਹ ਮੋਟਰਸਾਈਕਲ ਉਹਨਾਂ ਨੂੰ ਨਾ ਮਿਲਿਆ, ਨਾ ਹੀ ਗੇਟ ਠੀਕ ਕਰਾਇਆ ਗਿਆ, ਤਾਂ ਇਹ ਜਿਹੜੇ ਸ- ਅ, ਸੁਖਪ੍ਰੀਤ ਬਾਰੀਏ ਤੇ ਹੋਰ ਵੀਹ ਪੱਚੀ ਜਣਿਆਂ ਨੇ ਇਕੱਠੇ ਹੋ ਕੇ ਚਮਕੌਰ ਮੈਂਬਰ ਦੇ ਘਰ 'ਤੇ ਅਟੈਕ ਕੀਤਾ, ਜਾਨਲੇਵਾ ਹਮਲਾ ਕੀਤਾ, ਜਿਸ ਦੇ ਸੰਬੰਧ ਵਿੱਚ ਇੱਕ ਸੌ ਬਾਰਾਂ ਦੀ ਕੰਪਲੇਂਟ ਜਾਂ ਮੈਨੂੰ ਜੋ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ 'ਤੇ ਪਹੁੰਚ ਕੇ ਚਲੋ ਜੋ ਵੀ ਮਾਮਲਾ ਸੀ ਉਹਨੂੰ ਜਿਵੇਂ ਅਸੀਂ ਸਾਂਭ ਸਕੇ ਉਹਨੂੰ ਸੰਭਾਲਿਆ। ਜਿਸ ਦੇ ਸੰਬੰਧ ਵਿੱਚ ਕਰਨੈਲ ਸਿੰਘ ਦਾਖਲ ਹੋਏ ਨੇ, ਜਿਨ੍ਹਾਂ ਦੇ ਸੱਟ ਵੱਜੀ ਹੈਗੀ ਘਰ 'ਤੇ ਅਟੈਕ ਹੋਣ ਤੋਂ ਬਾਅਦ। ਤਾਂ ਇਹਨਾਂ ਨੂੰ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਸਤਵੰਜਾ ਮਿਤੀ ਸੋਲਾਂ ਪੰਜ ਪੱਚੀ ਥਾਣਾ ਧਨੌਲਾ ਅੰਡਰ ਸੈਕਸ਼ਨ ਚਾਰ ਸੌ ਬਵੰਜਾ ਤੇ ਤਿੰਨ ਸੌ ਸੱਤ ਸੰਗੀਨ ਧਾਰਾਵਾਂ ਦੇ ਤਹਿਤ ਦਰਜ ਕੀਤਾ ਗਿਆ, ਜਿਸ ਦੇ ਵਿੱਚੋਂ ਗ੍ਰਿਫਤਾਰੀਆਂ ਜਿਹੜੀ ਉਹਨਾਂ ਦੀ ਗ੍ਰਿਫਤਾਰੀਆਂ ਦੀਆਂ ਅ, ਰੇਡਾਂ ਵਗੈਰਾ ਚੱਲ ਰਹੀਆਂ ਨੇ। ਜੋ ਵੀ ਹੋਊਗਾ ਅਸੀਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਅ, ਅਗਲੀ ਤਫਤੀਸ਼ ਹੈ ਜਿਹੜੀ ਉਹ ਸਾਹਮਣੇ ਲਿਆਵਾਂਗੇ।
ਸਰ, ਕਿੰਨੇ ਜਣੇ ਜ਼ਖਮੀ ਹੋਏ ਸੀ ਸਰ ਇਹਦੇ?
ਜ਼ਖਮੀ ਫਿਲਹਾਲ ਦੋ ਹੀ ਹੋਏ ਸੀਗੇ, ਕਿਉਂਕਿ ਉਹਨਾਂ ਨੇ ਗੇਟ ਖੋਲ੍ਹਿਆ ਨਹੀਂ, ਇਹ ਗੇਟ ਤੋੜ ਕੇ ਫਿਰ ਅੰਦਰ ਵੜੇ ਨੇਗੇ। ਇੰਨੇ ਚਲੋ ਫਿਰ ਪੁਲਿਸ ਇੱਕ ਸੌ ਬਾਰਾਂ ਹੋਰ ਪਹੁੰਚ ਗਏ ਤਾਂ ਜਿਹੜਾ ਹੈਗਾ ਉਹ ਸੇਫ ਰਿਹਾ ਕੰਮ।